ਫਿਰ ਹੁਣ ਸ਼ੇਰ ਕਿਵੇਂ ਕਹਿੰਦੇ ਆਮ ਹੀ ਹੋ ਗਏ ਨੇ ਸ਼ੇਰ ਉੱਥੇ?
ਆਮ ਵਧੀਆ, ਆਮ ਸ਼ੇਰ ਹੋ ਗਏ ਨੇ। ਆ ਸ਼ਾਮ ਨੂੰ ਅਸੀਂ ਬਾਹਰ ਨਹੀਂ ਨਿਕਲਦੇ।
ਅੱਛਾ, ਇਹਨਾਂ ਡਰ ਏ।
ਹਾਂ, ਇੰਨਾ ਡਰ ਹੈ, ਸ਼ਾਮ ਨੂੰ ਬਾਹਰ ਨਹੀਂ ਨਿਕਲਦੇ। ਸਵੇਰੇ ਰਾਤ ਨੂੰ ਮੋਟਰ ਚਲਾਉਣਗੇ ਨਾ, ਸਵੇਰੇ ਜਾ ਕੇ ਵੇਖਣੀਆਂ ਨੇ।
ਅੱਛਾ, ਜੋ ਜੋ ਮਰਜ਼ੀ ਹੋ ਜੇ, ਇਹਨਾਂ ਡਰ ਏ।
ਹਾਂਜੀ, ਜੋ ਮਰਜ਼ੀ ਹੋ ਜੇ ਰਾਤ। ਹਾਂ, ਇੰਨਾ ਡਰ ਏ। ਇਹ ਵੀ ਤੇ ਹਵੇਲੀਆਂ 'ਚ ਆ ਕੇ ਜਿਨ੍ਹਾਂ ਦੇ ਗੇਟ ਨਹੀਂ ਲੱਗੇ, ਉਹਨਾਂ ਦੇ ਕੁੱਤੇ ਚੁੱਕ ਕੇ ਲੈ ਜਾਂਦੇ ਨੇ ਸ਼ੇਰ।
ਇਹ ਅੱਛਾ, ਫਿਰ ਮਾਲ ਡੰਗਰ ਦਾ ਵੀ ਨੁਕਸਾਨ ਕਰਦੇ ਹੋਣੇ ਮਾੜਾ?
ਹਾਂ, ਮਾਲ ਡੰਗਰ ਦਾ ਵੀ ਕਰਦੇ ਹੀ ਨੇ। ਇੱਕ ਦਿਨ ਚਾਰ ਬੱਕਰੀਆਂ ਮਾਰੀਆਂ ਹਨ।
ਅੱਛਾ।
ਚਾਰ ਬੱਕਰੀਆਂ ਉਹ ਵਿਚਾਰੇ ਚਰਨ ਗਏ, ਚਾਰ ਬੱਕਰੀਆਂ ਮਾਰਤੀਆਂ।
ਅੱਛਾ।
ਇੱਕ ਬੱਕਰੀ ਲੈ ਕੇ ਕਿਤੇ ਪਾਸੇ ਹਟ ਗਿਆ, ਦੂਜੀਆਂ ਮਾਰ ਕੇ ਸੁੱਟਤੀਆਂ।
ਅੱਛਾ।
ਇੱਕ ਪੰਜਾਂ ਇਹ ਦੋ ਮਿੰਟਾਂ 'ਚ।
ਦੱਸ।
ਸਪੀਡ ਬੜੀ ਹੁੰਦੀ ਨਾ, ਤਾਕਤ ਬੜੀ ਹੁੰਦੀ ਹੈ।
ਹਾਂ
ਦੂਜੇ ਗੱਡੀਆਂ ਵਾਲੇ ਆਏ ਹੋਣ, ਚੁੱਕ ਕੇ ਲੈ ਗਏ ਹੋਣੇ ਬੱਕਰੀਆਂ ਉਹ।
ਹਾਂ, ਹੋਰ ਇੱਧਰ ਉੱਧਰ ਫਿਰਦੇ ਹੀ ਰਹਿੰਦੇ ਨੇ ਸ਼ੇਰ।
ਨਹੀਂ ਨਹੀਂ। ਅੱਛਾ, ਹੁਣ ਡਰ ਜ਼ਿਆਦਾ ਸ਼ੇਰਾਂ ਦਾ, ਪਹਿਲਾਂ ਘੱਟ ਹੁੰਦੇ ਸੀ ਨਾ।
ਹਾਂ, ਡਰ ਜ਼ਿਆਦਾ ਹੈ। ਹਾਂ, ਪਹਿਲਾਂ ਨਹੀਂ ਸੀ ਹੁੰਦੇ, ਹੁਣ ਤਾਂ ਬਹੁਤ ਹੀ ਆਮ ਹੀ ਜ਼ਿਆਦਾ ਹੈ। ਆਮ ਹੀ ਇੱਧਰ ਉੱਧਰ ਲੋਕਾਂ ਨੂੰ ਕਈਆਂ ਨੂੰ ਮਿਲਦੇ ਨੇ। ਬਾਹਰ ਜਦੋਂ ਜਾਂਦੇ ਨੇ ਨਾ ਵੇਲੇ ਕੁ ਵੇਲੇ ਬਾਹਰ, ਉੱਥੇ ਵੇਖਿਆ ਏ, ਉੱਥੇ ਵੇਖਿਆ ਏ।
ਅੱਛਾ।
ਘਰਾਂ 'ਚ ਵੀ ਨਿਕਲ ਜਾਂਦੇ ਨੇ ਸ਼ੇਰ, ਘਰਾਂ 'ਚ ਵੀ ਆ ਜਾਂਦੇ। ਜਿਨ੍ਹਾਂ ਦੇ ਨਹੀਂ ਗੇਟ ਲੱਗੇ, ਉਹਨਾਂ ਦੇ ਘਰਾਂ 'ਚ ਵੀ ਜਾ ਸਕਦੇ ਨੇ।
ਹਾਂ ਜੀ।
ਹਰਜੀਤ ਕੇ ਘਰ ਦੇ ਸਾਡੇ ਪਿੱਛੇ ਉਹਨਾਂ ਥਾਂ ਵਟਾਇਆ ਨਾ, ਵਿੱਚੋਂ ਦੀ ਸ਼ੇਰ ਨਿਕਲ ਗਿਆ ਉਹਨਾਂ ਦੇ ਘਰ ਦੇ।
ਹਾਂਜੀ ਹਾਂਜੀ। ਅੱਛਾ, ਇੱਕ ਪਾਸੇ ਵੜ ਕੇ ਦੂਜੇ ਪਾਸੇ ਨਿਕਲ ਗਿਆ ਹੋਣਾ।
ਹਾਂ ਹਾਂ, ਇੱਕ ਪਾਸੇ ਉਹ ਬੈਠ ਕੇ ਦੂਜੇ ਪਾਸੇ ਨਿਕਲ ਗਿਆ।
ਹਾਂ, ਜਿਹੜੇ ਉਹ ਥੱਲੇ ਆਪਣਾ ਚੋਇਆ ਜਿਹਾ ਜਾਂਦਾ ਨਾ, ਜਿਹੜਾ ਚੋਇਆ ਜਾਂਦਾ ਉੱਥੇ ਕਰਕੇ ਜ਼ਿਆਦਾ ਹੁਣ।
ਹਾਂ, ਉੱਥੇ ਜ਼ਿਆਦਾ ਹੈ, ਉੱਥੇ ਗੰਨੇ ਨਾ, ਗੰਨਿਆਂ 'ਚ।
ਕਿਉਂ ਗੰਨੇ ਤੇ ਕਾਈ ਜੀ ਨਾ, ਗੰਨੇ ਦੀ ਫਸਲ।
ਹਾਂ, ਗੰਨਿਆਂ 'ਚ ਜ਼ਿਆਦਾ ਹੈ।
ਲੁੱਕ 'ਚ ਲੁੱਕ 'ਚ ਰਹਿੰਦੇ।
ਹਾਂ, ਲੇਬਰ ਗੰਨਾ ਛਿੱਲਣ ਨਹੀਂ ਹੁਣ ਜਾਂਦੀ, ਆਪਦੇ ਨਾਲ ਮਾਲਕ ਜਾਣ ਤੇ ਜਾਂਦੀ।
ਸਹੀ। ਅੱਛਾ। ਡਰਦੀ ਐ ਨਾ।
ਮਾਲਕ, ਹਾਂ,
ਹੂੰ।
ਫਿਰ
ਵੀ ਜਾ ਕੇ ਵੇਖੋ ਇੱਧਰ ਉੱਧਰ ਖੜਕਾ ਨਹੀਂ ਹੁੰਦਾ ਜਾਂ ਪੈਰ ਲੱਗੇ ਨੇ ਜਾਂ ਕੁਛ, ਉਹਨਾਂ ਵੇ ਵੇਂਹਦੇ ਨੇ ਜਾ ਕੇ ਮਾਲਕ।
ਅੱਛਾ। ਕਹਿੰਦੇ ਹੋਣੇ ਮਾਲਕ ਅੱਗੇ ਜਾਵੇ ਤੇ ਪਿੱਛੇ ਅਸੀਂ।
ਮਾ ਪਿੱਛੇ ਜਾਵਾਂਗੇ।
ਉਹ ਡਰਦੇ ਨੇ, ਜਾਨ ਪਿਆਰੀ ਸਭ ਨੂੰ ਹਨਾ।
ਹਾਂ, ਪਿੱਛੇ ਜਾਵਾਂਗੇ।
ਦੱਸ।
ਹਾਂ, ਇਹ ਮੈਨੂੰ ਲੱਗਦਾ ਜਦੋਂ ਦੀ ਇਹ ਦੂਜੀ ਸਰਕਾਰ ਹੈ, ਹੁਣ ਇਹਨਾਂ ਨੇ ਸ਼ਿਕਾਰ ਸ਼ਕੂਰ ਕਰਨੇ ਬੰਦ ਕੀਤੇ ਨਾ।
ਹੂੰ ਹਾਂ, ਹੁਣ ਤਾਂ ਨਾ ਹੈ ਜਿਵੇਂ ਸ਼ੇਰ ਛੱਡ ਹੀ ਦਿੱਤੇ ਨੇ ਇੱਧਰ, ਛੱਡ ਦਿੱਤੇ ਨੇ
ਪਹਿਲਾਂ ਦੁਨੀਆ ਸ਼ਿਕਾਰ ਕਰ ਲੈਂਦੀ ਹੋਣੀ ਹੈ ਤਾਂ। ਅੱਛਾ।
ਮੈਂ ਨਾ ਛੱਡ ਕੇ ਗਿਆ ਸੀ,
ਸ਼ੇਰ। ਹਾਂ,
ਹੁਣ
ਛੱਡ ਹੀ ਗਿਆ।
ਪਤਾ ਨਹੀਂ ਉੱਥੋਂ ਪਰਾਂ ਇਹ ਹੈਗਾ ਹੈ ਨਾ, ਹਾਂ, ਹਲਦੂਏ ਜੰਗਲ ਪਾਰਕ ਹੈ ਨਾ, ਦੁਧਵਾ ਪਾਰਕ, ਉੱਥੋਂ ਪਤਾ ਨਹੀਂ ਆ ਛੱਡ ਦਿੱਤੇ ਨੇ ਜਾਂ ਕਿਵੇਂ ਛੱਡਤੇ ਨੇ।
ਲੋਕੀ ਥੋੜ੍ਹਾ ਹਲਦੂ ਵਾਲਾ ਜੰਗਲ ਜਿਹੜਾ ਪੈਂਦਾ। ਹਾਂਜੀ। ਜਾਂ ਵਾਧੂ ਹੋ ਗਏ ਉੱਧਰ ਨੂੰ ਛੱਡ ਛੁੱਡ ਦਿੱਤੇ ਨੇ।
ਹਾਂ, ਨੁਕਸਾਨ ਵੀ ਇੱਕ ਦੋ ਬੰਦਿਆਂ ਦੇ ਹੋਏ ਨੇ।
ਅੱਛਾ ਜੀ।
ਹਾਂ, ਪਰ ਨਾ ਉਹਦਾ ਵਿਚਾਰੇ ਦਾ ਸਾਈਕਲ ਉੱਥੇ ਹੀ ਪਿਆ ਆਉਂਦੇ ਨੇ, ਉਹਨੂੰ ਕਿਸੇ ਨੇ ਪਤਾ ਨਹੀਂ ਕਿੱਥੋਂ ਲੈ ਗਿਆ ਵਿਚਾਰਾ, ਕਿੱਥੋਂ ਦਾ ਨਹੀਂ।
ਅੱਛਾ ਜੀ। ਵੀ ਮਾਰਿਆ ਸ਼ੇਰ ਨਹੀਂ ਉਹਨੂੰ?
ਖਾ ਗਿਆ ਸ਼ੇਰ, ਖਾ ਗਿਆ।
ਖਾ ਗਿਆ ਹੋਣਾ ਸ਼ੇਰ। ਕੰਮ ਕੁੰਮ ਤੇ ਜਾਂਦਾ ਨਾ ਕੋਈ ਵਿਚਾਰਾ ਭਈਆ।
ਕੰਮ ਤੇ ਜਾਂਦਾ ਜਾਂ ਰਾਤ ਬਰਾਤੇ ਗੋਲਿਓਂ ਸ਼ਹਿਰੋਂ ਆਉਂਦਾ ਰਿਹਾ ਸੀ ਕਿ ਜਾਂਦਾ ਸੀ, ਜਾਂ ਅਗਲੇ ਆਪਦੇ ਕੰਮ ਧੰਦੇ ਜਾਂਦੇ ਹੀ ਨੇ ਲੋਕ।
ਹਾਂ ਜੀ। ਹਾਂ ਜੀ।
ਹਾਂ,
ਉਹ ਤਾਂ ਇਕੱਠੇ ਹੋ ਕੇ ਜਾਂਦੇ ਹੁਣ।
ਔਖਾ ਹੀ ਹੋਇਆ ਪਿਆ ਫਿਰ, ਜਿਹਨੇ ਸ਼ਹਿਰੋਂ ਆਉਣਾ ਵੀ ਪੰਜ ਵਜੇ ਤੱਕ ਆ ਜੇ ਘਰੋਂ।
ਔਖਾ। ਹਾਂ, ਆ ਜੇ ਆ ਜੇ। ਹੁਣ ਤਾਂ ਨਾ ਰਾਤ ਖਲੋਰੀ ਦਾ ਜਦੋਂ ਨਿਆਣਾ ਕੋਈ ਨਹੀਂ ਘਰ ਆਉਂਦਾ ਨਾ, ਰਾਤ ਖਲੋਈ ਖਲੋਰੀ ਦਾ ਵੀ ਕੋਈ ਆਉਂਦਾ ਹੈ ਖੜਕਾ ਕਿਤੇ ਜਾਂ।
ਅੱਛਾ। ਡਰ ਹੁੰਦਾ। ਅੱਛਾ।
ਦੱਸ।
ਆਮ ਕੁੱਤੇ ਹੁਣ ਵੀ ਬੰਦ ਕਰਕੇ ਅੰਦਰ ਰੱਖਦੇ ਨੇ ਕੁੱਤੇ ਵੀ ਆਪਦੇ।
ਤੇ ਅਮਨ ਫਿਰ ਗਿਆ ਸੀ,
ਅੱਛਾ, ਕੁ
ਹਾਂ।
ਪ੍ਰਗਟ ਲੈ ਗਿਆ ਸੀ ਫਿਰ।
ਕੁੱਤੇ ਵੀ ਖਾਧੇ ਨੇ ਕਿਸੇ ਦੇ?
ਕੁੱਤੇ ਖਾ ਗਿਆ, ਤਿੰਨ ਚਾਰ ਖਾ ਗਿਆ।
ਅੱਛਾ।
ਹਾਂ।
ਮਤਲਬ ਤੁਹਾਡੇ ਏਰੀਏ ਜਿਵੇਂ।
ਵੇਲਾ ਉਹਨਾਂ ਦੇ ਅੰਮ੍ਰਿਤਸਰ ਦੇ ਮੁੰਡੇ ਦੇ ਕੋਲੋਂ ਕੁੱਤਾ ਲੈ ਉਹ ਸ਼ੇਰ ਲੈ ਗਿਆ ਉਹਨੂੰ।
ਅੱਛਾ।
ਹਾਂ, ਬਲਾ ਲਾ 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 ਇੰਨਾ ਹੀ ਸਾਰੇ ਮੁਲਕ ਇਕੱਠਾ ਵੀ ਹੋ ਗਿਆ, ਖਾ ਗਿਆ।
ਲੈ ਦੱਸ,
ਅੱਛਾ, ਉਹ ਨੇੜੇ ਕਿਹੜਾ ਜਾਂਦਾ ਹੋਣਾ?
ਹਾਂ, ਉਹਦੇ ਨੇੜੇ ਕਿੰਨੇ ਜਾਣਾ ਸੀ?
ਆ ਨੇੜੇ ਕਿਹਨੇ ਜਾਣਾ ਸੀ ਉਹਦੇ?
ਛਡਾਉਣਾ ਛਡਾਉਣਾ।
ਗੋਲੀ ਗਾਲੀ ਤੋਂ ਨੀ ਡਰਦੇ?
ਹੈਂ, ਨਹੀਂ, ਗੋਲੀ ਤੋਂ ਗੋਲੀ ਤੋਂ ਨਹੀਂ ਡਰਦੇ ਨਾ, ਗੋਲੀ ਕੋ ਮਾਰਦਾ ਹੀ ਹੈ, ਆਰਡਰ
ਅੱਛਾ।
ਉਹ
ਹੀ ਨਹੀਂ ਗੋਲੀ ਮਾਰਨ।
ਨਹੀਂ, ਵੈਸੇ ਦੂਰੋਂ ਉਂਝ ਖਾਲੀ ਫੈਲ ਕਰਕੇ ਵੇਖ ਲੈਂਦੇ ਵੀ ਡਰਦਾ ਕਿ ਨਹੀਂ।
ਆਰਡਰ ਹੀ ਨਹੀਂ ਕੋਈ ਗੋਲੀ ਦਾ। ਨਹੀਂ ਨਹੀਂ,
ਉਹ ਫੈਰ ਫੂਰ ਤਾਂ ਪਟਾਕੇ ਪਟੂਕੇ ਰਾਤ ਨੂੰ ਚਲਾਉਂਦੇ ਹੀ ਰਹਿੰਦੇ ਨੇ।
ਮਾੜੇ ਮੋਟੇ ਚਲਾਉਂਦੇ ਹੋਣੇ ਨੇ।
ਹਾਂ।
ਜਿਵੇਂ ਹੁਣ ਗੋਡੀਆਂ ਗਾਡੀਆਂ ਚੱਲਦੀਆਂ ਗੰਨੇ ਦੀਆਂ, ਗੰਨਾ ਵਾਹਵਾ ਲੱਕ ਲੱਕ ਹੋਇਆ ਹੋਣਾ।
ਹੁਣ ਹੋਇਆ ਨਾ।
ਹੈਲੋ ਹੈ, ਹਾਂਜੀ।
ਇੱਕ ਮਿੰਟ। ਲੱਕ ਲੱਕ ਜਿਵੇਂ ਗੰਨਾ ਹੋਇਆ ਨਾ ਹੁਣ, ਤੇ ਹੁਣ ਗੋਡੀਆਂ ਗਾਡੀਆਂ ਚੱਲਦੀਆਂ।
ਹਾਂ ਹਾਂ, ਗੋਡੀਆਂ ਚੱਲਦੀਆਂ ਨੇ। ਅਤੇ ਹੁਣ ਜਦੋਂ ਜਿਹੜੇ ਵੱਡੇ ਗੰਨੇ ਲੋਕਾਂ ਦੇ ਬੀਆਂ ਵਾਸਤੇ, ਹੁਣ ਤਾਂ ਲੱਗ ਲੱਗ ਲੁੱਗ ਗਏ ਨੇ ਬੀਆਂ ਵਾਸਤੇ, ਕੋਈ ਨਹੀਂ ਰਹਿ ਗਿਆ ਹੋਣਾ।
ਹਾਂਜੀ।
ਪਰ ਨਹੀਂ ਤਾਂ ਖਲੀਆਂ ਸੀ ਟਿੱਬੀਆਂ ਵਿੱਚ ਗੰਨਿਆਂ ਦੀਆਂ, ਉਸ ਗੰਨੇ 'ਚ ਲੁੱਕ ਜਾਂਦੇ ਨੇ।
ਅੱਛਾ। ਅੱਛਾ।
ਹਾਂ।
ਸ਼ੇਰ।
ਹੋਰ।
ਪੂਰੇ ਨੂੰ ਕਿਵੇਂ ਦਿਖਿਆ ਸੀ?
ਬੂਰੇ ਕੇ ਤਾਂ ਘਰ ਹੀ ਆ ਗਿਆ ਸੀ ਨਾ, ਵੱਟ 'ਤੇ ਆ ਗਿਆ ਨਾ, ਵੱਟ 'ਤੇ।
ਅੱਛਾ, ਘਰ ਹੀ ਆ ਗਿਆ ਸੀ।
ਹਾਏ ਹਾਏ,
ਦੱਸ।
ਜਿਵੇਂ ਹੁਣ ਆਪਣਾ ਆਹ ਪੈਲੀ ਆ ਵਾਈ ਆਪਣਾ ਵਿਹੜਾ, ਇੱਥੇ ਜਿਵੇਂ ਇੱਥੇ ਸੁੱਤੇ ਆ, ਉੱਥੇ ਆ ਗਿਆ।
ਹਾਂਜੀ। ਦੱਸ, ਜੇ ਜਵਾਕਾਂ ਜਵੂਕਾਂ ਨੂੰ
ਹੋਰ
ਭਜਾਇਆ
ਖਾ ਜਾਂਦਾ ਨਾ।
ਉਹ ਬੂਰੇ ਨੇ ਆਖਿਆ ਵੀ ਡੰਗਰ ਕੋ ਖੁੱਲ ਗਿਆ
ਦਵਾ ਅੰਦਰ ਲੈ ਕੇ ਖਿੱਚ ਕੇ।
ਅੱਛਾ।
ਅਤੇ ਵੀ ਬੈਟਰੀ ਮਾਰੀ ਤੇ ਸ਼ੇਰ। ਫਿਰ ਮਾਨ ਤੇ ਨਿਆਣਿਆਂ ਨੂੰ ਚੁੱਕ ਕੇ ਅੰਦਰ ਕੀਤਾ ਅਤੇ ਉਹ ਆਪਦੀ ਮਰਜ਼ੀ ਨਾਲ ਹਟਿਆ ਵੀ ਸਾਂ।
ਅੱਛਾ। ਅੱਛਾ, ਖਲੋਤਾ ਰਿਹਾ।
ਇਹ ਨਹੀਂ ਵੀ ਆਨੇ ਆਕੜ ਕੇ ਖਲੋਤਾ ਰਿਹਾ।
ਅੱਛਾ।
ਹਾਂ।
ਹਾਏ, ਭਾਵੇਂ ਡੰਗਰ ਕਿਸੇ ਨੂੰ ਖਾ ਜਾਂਦਾ।
ਖਾ ਜਾਂਦਾ ਖਾਣਾ।
ਬੱਚੇ ਵੀ ਤਾਂ ਨੁਕਸਾਨ ਕਰ ਸਕਦਾ ਸੀ ਜੀ।
ਅੱਛਾ, ਨਿੱਕੇ ਨਿੱਕੇ ਬੱਚੇ ਨੇ।
ਜਵਾਕ ਨੂੰ ਚੁੱਕ ਲੈਂਦੇ, ਜੇ ਬੱਚੇ ਨੂੰ ਚੁੱਕ ਜਾਂਦਾ ਫੇਰ ਕਿਸੇ ਨੂੰ ਚੁੱਕ ਜਾਂਦਾ।
ਹੂੰ, ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ ਤਾਂ, ਨਿੱਕੇ ਨਿੱਕੇ ਬੱਚੇ ਨੇ ਸਾਰੇ।
ਚੁੱਕ। ਹਾਂ।
ਤੇ ਉਹਨਾਂ ਦੇ ਕੰਧ ਨਾਲ ਨਾਲ ਕਰਨੀ ਚਾਹੀਦੀ ਫਿਰ, ਕਿਉਂ ਅਸਲੋਂ ਕਿਉਂ ਫਿਰ ਢਿੱਲੇ ਹੋਏ ਨੇ?
ਕੰਧਾਂ ਲੋਕ ਕਈਆਂ ਨੇ ਨਹੀਂ ਕੀਤੀਆਂ ਹੋਈਆਂ ਚਾਰ ਦੀਵਾਰੀਆਂ, ਕਈਆਂ ਨਾਲ ਬੜਿਆਂ ਨੇ ਕਰ ਲਈਆਂ ਨੇ।
ਨਹੀਂ, ਕਈਆਂ ਲੋਕਾਂ ਦਾ ਜ਼ਰੂਰੀ ਲੋਕਾਂ ਦੇ ਨਾਲ।
ਹੁਣ ਵੇਖੋ ਵਿਖਾਈ ਗੇਟ
ਹਾਂ।
ਸ਼ੇ
ਹਾਏ, ਇਹਨਾਂ ਨੇ ਕੀਤੀ।
ਲਾ ਲਏ ਨੇ।
ਸ਼ੇਰਾਂ ਦੇ ਡਰ ਕਰਕੇ ਕਰ ਲਈਆਂ ਕੰਧਾਂ।
ਹਾਂ ਹਾਂ।
ਪਹਿਲਾਂ ਹਵੇਲੀਆਂ ਖੁੱਲ੍ਹੀਆਂ ਹੁੰਦੀਆਂ ਸੀ, ਹੈ ਨਾ?
ਪਹਿਲਾਂ ਤਾਂ ਆਪਣੀਆਂ ਖੁੱਲ੍ਹੀਆਂ ਹੀ ਹਵੇਲੀਆਂ ਸੀ
ਨਾ ਕੋਈ ਗੇਟ ਹੁੰਦਾ ਸੀ, ਹੁਣ ਲੋਕੀ ਗੇਟ 'ਤੇ ਵਲਗਣ ਕਰਨ ਲੱਗ ਗਏ ਨੇ।
ਇਹਨਾਂ ਤਾਂ ਹੁਣ ਗੇੜ ਗੂੜ ਲੱਗਾ ਹੈ।
ਨਹੀਂ, ਸੋਹਣੀ ਇੱਕ ਗੱਲ ਏ, ਪੰਦਰਾਂ ਪੰਦਰਾਂ ਫੁੱਟ ਦੇ ਖੂਹ ਬਣ ਕੱਢਦੇ ਨਿੱਕੇ ਨਿੱਕੇ
ਸਾਡੇ ਗੁਆਂਢੀਆਂ।
ਹਾਂ।
ਖੂਹ, ਜਿਹਦੇ 'ਚ ਸ਼ੇਰ ਡਿੱਗ ਪਵੇ ਵਿੱਚ।
ਲੈ, ਇਹਦੇ ਉਹ ਕਿਲ੍ਹਾ ਥੋੜ੍ਹਾ ਬਣਾਉਣਾ ਘਰ ਨੂੰ ਉੱਥੇ।
ਨਹੀਂ ਹੈਂ?
ਪੰਦਰਾਂ ਫੁੱਟ ਡੂੰਘਾ ਕਿਲ੍ਹਾ ਥੋੜ੍ਹਾ ਬਣਾਉਣਾ ਆਲੇ ਦੁਆਲੇ ਘਰ ਦੇ।
ਨਹੀਂ, ਮੈਂ ਉਂਝ ਮਤਲਬ ਅਹ, ਦੂਰ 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 ਵਿੱਚ ਫੜਨੇ ਹੋਣ
ਵੀ ਕੁਦਰਤੀ।
ਉਸੇ ਵੇਲੇ ਜੰਗਲਾਤ ਕੇ ਆ ਜਾਣਗੇ।
ਸ਼ੇਰ ਦਾ। ਅੱਛਾ, ਕਿਉਂ?
ਹਾਂ, ਉਹਨਾਂ ਪਹਿਰੇਦਾਰ ਰੱਖੇ ਨੇ ਜੰਗਲਾਤੀ ਕੇ ਪਹਿਰੇਦਾਰ, ਵੀ ਸ਼ੇਰਾਂ ਨੂੰ ਕੋਈ ਕੁਛ ਆਖੇ ਨਾ।
ਜੰ
ਲੈ,
ਆਖੇ ਨਾ।
ਅੱਛਾ।
ਉਂਝ ਭਾਵੇਂ ਸ਼ੇਰ ਖਾਧੀ ਜਾਏ ਲੋਕਾਂ ਨੂੰ।
ਹੋਰ ਸ਼ੇਰ ਖਾਧੀ
ਉਹ ਨਹੀਂ, ਜਾਨਵਰ ਨੂੰ ਫਿਰ ਲੋਕੀ ਉਸ ਬਚਾਉਂਦੀ ਨਾ ਸਰਕਾਰ ਵੀ।
ਨੁਕਸਾਨ ਵੀ ਬੜਾ ਫਿਰ ਹੁੰਦਾ ਹੈ ਨਾ।
ਵੀ ਜਾਨਵਰਾਂ ਨੂੰ ਵੀ ਨਾ ਮਾਰੋ, ਉਹ ਤਾਂ ਸਰਕਾਰ ਕਹਿੰਦੀ ਵੀ ਹੈ।
ਉਹ ਪਰਲੇ ਜੰਗਲ 'ਚ ਤਾਂ ਵਾਧੂ ਹੁਣ ਰਹਿੰਦਾ ਹਾਂ, ਉੱਧਰ ਵਾਲੇ ਜਿਹੜਾ ਵਿਚਕਾਰ ਆਪਣੇ ਜੰਗਲ ਹੈ, ਹੁਣ ਤਾਂ ਉਹ ਤਗੜਾ ਜੰਗਲ ਹੋਇਆ ਹੈ ਨਾ, ਜਿਹੜਾ ਇਹਨਾਂ ਪੂਰਬੀਆਂ ਦੇ ਘਰ ਦੇ ਪਰਲੇ ਪਾਸੇ ਆ।
ਹਲਦੂ ਵਾਲੇ 'ਚ। ਹਾਂਜੀ। ਅੱਛਾ। ਅੱਛਾ, ਉੱਧਰ ਹੈਗਾ ਕੋਈ ਜੰਗਲ?
ਹੋਰ ਉਸ ਜੰਗਲ 'ਚ ਉਹ ਜੰਗਲ 'ਚ ਜਾਣਾ ਉਹਨੇ।
ਅ- ਅੱਛਾ, ਕ੍ਰੋਸ ਕਰਦੇ ਨੇ ਤੇ ਤੁਹਾਡੇ ਘਰ ਵਿਚਕਾਰ ਪੈ ਜਾਂਦੇ ਨੇ ਕਿਸਮ ਦੇ।
ਹਾਂ। ਸਾਡੇ ਘਰਾਂ ਦੇ ਥੱਲੇ ਸਾਡੀਆਂ ਜ਼ਮੀਨਾਂ ਪੈਲੀਆਂ ਦੇ ਵਿੱਚ ਵਿੱਚ ਲੰਘ ਜਾਂਦਾ।
ਨੀਵਾਂ ਨੀਵਾਂ ਜਾਣਾ, ਧੰਨ ਜਾਈ ਨਾਲ,
ਹਾਂ, ਵੀ ਦੋ ਜੰਗਲਾਂ ਦੇ ਵਿਚਕਾਰ ਤੁਹਾਡੀ ਪੈਲੀ ਪੈ ਜਾਂਦੀ ਤਾਂ ਕਰਕੇ ਉੱਥੋਂ।
ਹਾਂ।
ਧੰਨ ਜਾਈ ਦੇ ਉੱਤੇ ਉੱਤੇ ਲੱਗੇ ਜਾਣਾ ਹੈ।
ਹਾਂ, ਉੱਤੇ ਉੱਤੇ ਵਿੱਚ ਵਿੱਚ ਜਿੱਥੋਂ ਰਾਹ 'ਤੇ ਵੀ ਚੜ੍ਹ ਜਾਣਾ, ਰਾਹ 'ਤੇ ਪੈਰ ਆ ਜਾਣੇ ਸਾਡੀ ਮੋਟਰ ਦੇ ਬਰਾਬਰ।
ਅੱਛਾ ਅੱਛਾ ਅੱਛਾ।
ਉੱਥੋਂ ਚੜ੍ਹਨਾ ਹੈ, ਇੱਥੋਂ ਰਜੀਤ ਕੇ ਜਿੱਥੇ ਥੱਲੇ ਉਤਰਨਾ ਹੈ, ਉੱਥੋਂ ਫਿਰ ਉਤਰ ਕੇ ਫਿਰ ਸਿੱਧੇ ਜਾਣਾ।
ਅੱਛਾ ਅੱਛਾ, ਰੋਜ਼ਾਨਾ ਪੈਰ ਲੱਗੇ ਹੁੰਦੇ ਨੇ?
ਹਾਂ। ਰੋਜ਼ਾਨਾ ਨਹੀਂ, ਕਦੀ ਭਾਵੇਂ ਨਾ ਲੱਗਣ।
ਅੱਛਾ।
ਨਹੀਂ ਤਾਂ ਉੱਧਰ ਨੂੰ ਜਾਂਦੇ ਦੇ ਵੀ ਅਤੇ ਆਉਂਦਿਆਂ ਦੇ ਵੀ।
ਲੱਗੇ ਹੁੰਦੇ ਨੇ ਪੈਰ।
ਕਈ ਵਾਰੀ ਬੱਚੇ ਨਾਲ ਹੁੰਦੇ ਨੇ।
ਅੱਛਾ ਅੱਛਾ ਜੀ।
ਹਾਂ।
ਹਾਂ, ਨਾਲ ਸ਼ੇਰਨੀ ਲਈ ਫਿਰਦੀ ਹੋਣੀ ਬੱਚੇ।
ਆਹੋ, ਬੱਚੇ ਵੀ ਨਾਲ ਹੁੰਦੇ ਨੇ ਕਈ ਵਾਰੀ।
ਹਾਂ, ਚਲੋ ਧਿਆਨ ਰੱਖਣਾ ਚਾਹੀਦਾ ਸਭ ਨੂੰ ਨਾ। ਠੀਕ ਹੈ ਮਾਸੀ ਜੀ, ਫਿਰ ਆਵਾਂਗੇ ਤੁਹਾਡੇ ਕੋਲ, ਯੂਪੀ ਗੇੜਾ ਮਾਰਾਂਗੇ।
ਚੰਗਾ ਭਰਾਵਾ, ਆਇਓ।